ਹਾਏ ਚਾਚੀ, ਆ ਨੀ ਵੇਖੇ ਜਾਂਦੇ। ਹਾਏ ਚਾਚੀ ਵੇਖੋ, ਆ ਨੀ ਜੇ ਵੇਖੇ ਜਾਂਦੇ। ਹਾਏ, ਪਿਓ ਨੂੰ ਵੀ ਲੋਕਾਂ ਨੇ ਏਦਾਂ ਲਿਆ ਸੀਗਾ।
ਇਸ ਵੇਲੇ ਦੀ ਖਬਰ ਆ ਰਹੀ ਜੀ ਬਟਾਲਾ ਤੋਂ, ਜਿੱਥੇ ਬੀਤੀ ਦੇਰ ਰਾਤ ਬਟਾਲਾ ਦੇ ਨਜ਼ਦੀਕ ਪਿੰਡ ਅਕਰਪੁਰਾ ਕਲਾਂ ਦੇ ਵਿੱਚ ਮਾਮੂਲੀ ਰੰਜਿਸ਼ ਦੇ ਚੱਲਦਿਆਂ ਤੇਜ਼ ਹਥਿਆਰਾਂ ਦੇ ਨਾਲ ਵਾਰ ਕੀਤੇ ਗਏ ਨੇ ਅਤੇ ਇੱਕ ਨੌਜਵਾਨ ਨੂੰ ਮੌਤ ਦੇ ਘਾਟ ਵੀ ਉਤਾਰਿਆ ਗਿਆ ਤੇ ਪੁਲਿਸ ਉਕਤ ਘਟਨਾ ਦੀ ਜਾਣਕਾਰੀ ਐਤਵਾਰ ਸਵੇਰੇ ਮਿਲੀ ਸੀ ਅਤੇ ਥਾਣਾ ਕਿਲ੍ਹਾ ਲਾਲ ਸਿੰਘ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਘਟਨਾ ਸੰਬੰਧੀ ਜਾਣਕਾਰੀ ਲੈਣੀ ਸ਼ੁਰੂ ਕਰ ਦਿੱਤੀ ਗਈ ਅਤੇ ਮ੍ਰਿਤਕਾ ਦੀ ਪਹਿਚਾਣ 20 ਸਾਲ ਉਸ ਦੀ ਉਮਰ ਹੈ ਤੇ ਰੋਸ਼ਨ ਦੀਪ ਵਾਸੀ ਅਕਰਪੁਰਾ ਕਲਾਂ ਵਜੋਂ ਹੋਈ ਹੈ। ਅਤੇ ਮ੍ਰਿਤਕਾ ਨੌਜਵਾਨ ਰੋਸ਼ਨ ਦੇ ਭਰਾ ਜਸ਼ਨ ਨੇ ਦੱਸਿਆ ਕਿ ਬੀਤੀ ਦੇਰ ਰਾਤ ਪਿੰਡ ਦੇ ਹੀ ਕੁਝ ਨੌਜਵਾਨਾਂ ਵਿਅਕਤੀਆਂ ਨੇ ਉਸਦੇ ਭਰਾ ਨੂੰ ਘੇਰ ਕੇ ਤੇਜ਼ ਹਥਿਆਰਾਂ ਨਾਲ ਬੁਰੀ ਤਰ੍ਹਾਂ ਵਾਰ ਕੀਤੇ ਗਏ ਅਤੇ ਉਸ ਤੋਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤਾ ਗਿਆ। ਉਹਨਾਂ ਨੇ ਦੱਸਿਆ ਕਿ ਗੰਭੀਰ ਜ਼ਖਮੀ ਹੋਏ ਰੋਸ਼ਨਦੀਪ ਨੂੰ ਬਟਾਲਾ ਦੇ ਸਿਵਲ ਹਸਪਤਾਲ ਵਿੱਚ ਇਲਾਜ ਲਈ ਲੈ ਕੇ ਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਅਤੇ ਅੰਮ੍ਰਿਤਸਰ ਗੁਰੂ ਨਾਨਕ ਹਸਪਤਾਲ ਦੇ ਵਿੱਚ ਡਾਕਟਰਾਂ ਨੂੰ ਮ੍ਰਿਤਕਾ ਐਲਾਨ ਕਰ ਦਿੱਤਾ ਗਿਆ ਅਤੇ ਉਸ ਤੇ ਪੁਲਿਸ ਵੱਲੋਂ ਮ੍ਰਿਤਕਾ ਨੌਜਵਾਨ ਦੀ ਪਰਿਵਾਰਕ ਮੈਂਬਰਾਂ ਦੇ ਬਿਆਨ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਲੱਕੀ ਰਾਜਪੂਤ ਦੀ ਰਿਪੋਰਟ, ਬਟਾਲਾ।
ਦਾਤਰ ਮਾਰਦੇ ਸੀ ਸਾਡੇ ਵੀ, ਸਾਡੀਆਂ ਦੌੜਾਂ ਲਵਾਈਆਂ ਆ ਕਿ ਉਹਨਾਂ ਨੇ। ਸਾਨੂੰ ਕਹਿੰਦੇ ਕਿ ਤੁਸੀਂ ਫੜਨਾ ਨਹੀਂ ਹੈਗਾ ਇਹਨੂੰ, ਤੇ ਉਹ ਮੁੰਡਾ ਥੱਲੇ ਵੇਲਦਾ ਪਿਆ ਸੀਗਾ। ਸਾਨੂੰ ਵੀ ਸਾਡੀਆਂ ਦੌੜਾਂ ਲਵਾਈਆਂ ਚੰਗੀਆਂ ਭਲੀਆਂ ਉਹਨਾਂ ਨੇ। ਵੱਟੇ ਵੀ ਚਲਾਏ ਬਹੁਤ ਜ਼ਿਆਦਾ ਹੀ, ਸਾਡੇ ਬੱਚਿਆਂ ਦੇ ਹੱਥੀਂ ਵੀ ਪਏ ਆ ਕੇ ਨਾਲੇ।
ਇਸ ਤੋਂ ਇਲਾਵਾ ਹੋਰ ਵੀ ਕੋਈ ਜ਼ਖਮੀ ਹੋਇਆ ਤੁਹਾਡੇ ਪਰਿਵਾਰ ਦਾ ਮੈਂਬਰ?
ਕਿੰਨੇ ਜਣੇ ਹੋਏ?
ਹੋਰ ਕਿਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਨਾ?
ਨਹੀਂ, ਬਸ ਘਰੋਂ ਗਿਆ ਤੇ ਉਹਨਾਂ ਨੇ ਦਾਤਰ ਦੂਤਰ ਮਾਰਤੇ ਵੀ, ਪਤਾ ਨਹੀਂ ਪਹਿਲਾਂ ਉਹਨਾਂ ਦੀ ਪੁਰਾਣੀ ਗੱਲ ਹੈਗੀ ਕਿ ਜਾਂ ਨਹੀਂ।
ਸਿਰ ਦੀ ਖੋਪੜੀ ਲਾਹਤੀ ਨਾਲੋਂ ਸਾਰੀ।
ਤੁਸੀਂ ਮੌਕੇ ਤੇ ਗਏ ਸੀ?
ਹਾਂਜੀ।
ਤੁਸੀਂ ਜਦੋਂ ਗਏ, ਕੀ ਵੇਖਿਆ ਜਾ ਕੇ?
ਹਾਂ, ਤਾਂ ਆਪਾਂ ਇਹ ਵੇਖਿਆ, ਸਾਨੂੰ ਵੀ ਆਪਾਂ ਜਦੋਂ ਗਏ ਉਹਦੇ ਵੀ ਦਾਤਰ ਮਾਰੇ, ਉਹਨੂੰ ਜ਼ਖਮੀ ਕੀਤਾ ਤੇ ਜਦੋਂ ਆਪਾਂ ਗਏ ਤੇ ਸਾਨੂੰ ਵੀ ਉਹਨਾਂ ਦਾਤਰ ਮਾਰੇ।
ਫੜਨ ਨਹੀਂ ਦਿੰਦੇ ਹੈਗੇ ਸਾਨੂੰ।